ਅੱਜ ਸਿਤਾਰੇ ਜ਼ਮੀਨ ਪਰ ਮੂਵੀ ਦੇਖਣ ਅਸੀਂ ਆਏ ਆ।
मैं बास्केटबॉल कोच हूँ, मिस्टर इंटेलिजेंट।
ਤੁਸੀਂ ਵੀ ਸਾਰੇ ਅਰਦਾਸ ਕਰਿਓ ਸਾਡੇ ਇਹਨਾਂ ਸਿਤਾਰਿਆਂ ਵਾਸਤੇ, ਜਿਹੜੇ ਸੱਚੀ ਮੁੱਚੀ ਇਹ ਸਿਤਾਰੇ ਜ਼ਮੀਨ ਦੇ ਉੱਪਰ ਉਤਰੇ ਹੋਏ ਨੇ ਤੇ ਇਹ ਅਸਮਾਨ ਦੀਆਂ ਬੁਲੰਦੀਆਂ ਤੇ ਪਹੁੰਚ ਸਕਣ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਿਤਾਰੇ ਜ਼ਮੀਨ ਪਰ ਫਿਲਮ ਦਿਖਾਉਣ ਵਾਸਤੇ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਏ ਹਾਂ ਜੀ। ਬੱਚਿਆਂ ਦਾ ਸਮਰ ਕੈਂਪ ਚੱਲਦਾ। ਸਮਰ ਕੈਂਪ ਦੇ ਵਿੱਚ ਇੱਕ ਇਹ ਵੀ ਸੀਗਾ ਇੱਕ ਇਵੈਂਟ ਵੀ ਬੱਚਿਆਂ ਨੂੰ ਮੂਵੀ ਦਿਖਾਉਣੀ ਆ, ਤੇ ਜਿਹੜੀ ਇਹ ਸਿਤਾਰੇ ਜ਼ਮੀਨ ਪਰ ਮੂਵੀ ਆ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਐਜੂਕੇਸ਼ਨ ਵਾਸਤੇ ਆ ਮੂਵੀ ਇਹ, ਜਿਹਦੇ ਵਿੱਚ ਸਪੈਸ਼ਲ ਬੱਚਿਆਂ ਦੇ ਬਾਰੇ ਜਾਂ ਸਪੈਸ਼ਲ ਬੱਚਿਆਂ ਦੇ ਟੀਚਰਸ ਬਾਰੇ ਇੱਕ ਐਜੂਕੇਟ ਕਰਨ ਵਾਲੀ ਮੂਵੀ ਆ। ਸਾਡੇ ਬਾਪੂ ਹੁਣੀ ਵੀ ਆਏ ਨੇ ਨਾਲ, ਬਾਪੂ ਸਰਪੰਚ ਸਾਡੇ ਗੋਪਾਲ ਸਿੰਘ ਜੀ, ਤੇ ਬਾਕੀ ਸਾਡੀਆਂ ਧੀਆਂ ਵੀ ਆਈਆਂ ਨਿੱਕੀਆਂ ਨਿੱਕੀਆਂ। ਇੱਧਰ ਆ ਜਾਓ ਪੁੱਤੂ, ਚਲੋ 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 ਅੰਦਰ ਬੈਠੀ, ਚਲੋ ਚੱਲ ਕੇ ਅੰਦਰ। ਬਾਪੂ, ਤੇਰੇ ਵਾਸਤੇ ਸਪੈਸ਼ਲ ਕਾਫੀ ਆਈ ਆ, ਕੈਪੂਚੀਨੋ, ਕੈਪੂਚੀਨੋ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਿਤਾਰੇ ਜ਼ਮੀਨ ਪਰ ਮੂਵੀ ਦੇਖਣ ਅਸੀਂ ਆਏ ਆ। ਬੱਚੇ ਆ ਜਾਓ ਪੁੱਤ ਅੱਗੇ। ਸਾਡੇ ਬੱਚਿਆਂ ਵਾਸਤੇ ਸਪੈਸ਼ਲੀ ਅਸੀਂ ਇਹ ਇੰਤਜ਼ਾਮ ਕੀਤਾ। ਇਹਨਾਂ ਦਾ ਸਮਰ ਕੈਂਪ ਚੱਲਦਾ ਸੀ ਬੱਚਿਆਂ ਦਾ, ਤੇ ਸਮਰ ਕੈਂਪ ਦੇ ਵਿੱਚ ਇਹਨਾਂ ਨੂੰ ਇੱਕ ਇਹ ਅੱਜ ਗਿਫਟ ਮਿਲਿਆ ਵਾ ਸਿਤਾਰੇ ਜ਼ਮੀਨ ਪਰ ਮੂਵੀ ਦੇ ਰੂਪ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ। ਲਾਈਨ 'ਚ ਰਹਿਣਾ, ਲਾਈਨ 'ਚ, ਲਾਈਨ 'ਚ। ਸਿਤਾਰੇ ਜ਼ਮੀਨ ਪਰ ਮੂਵੀ ਅਸੀਂ ਅੱਜ ਦੇਖਣ ਵਾਸਤੇ ਤੇ ਸਾਡੇ ਨੰਨੇ ਮੁੰਨੇ ਸਾਡੀਆਂ ਧੀਆਂ ਨੂੰ, ਬੱਚਿਆਂ ਨੂੰ, ਸਾਡੀਆਂ ਬੱਚਿਆਂ ਨੂੰ, ਬੱਚੀਆਂ ਨੂੰ, ਸਾਡੇ ਭਰਾਵਾਂ ਨੂੰ, ਸਾਡੇ ਬਾਪੂ ਬਜ਼ੁਰਗਾਂ ਨੂੰ, ਸਾਡੇ ਰੱਬ ਰੂਪੀ ਸਾਡੇ ਪਰਿਵਾਰਕ ਮੈਂਬਰਾਂ ਨੂੰ, ਤੇ ਇੱਧਰ ਸਾਡੀਆਂ ਭੈਣਾਂ, ਸਾਡੇ ਪਰਿਵਾਰਕ ਮੈਂਬਰ, ਸਾਡੀਆਂ ਧੀਆਂ, ਸਾਰੇ ਪਰਿਵਾਰ ਦੇ ਨਾਲ ਮੇਰੇ ਇਸ ਪਰਿਵਾਰ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਸਾਡੇ ਸਮਰ ਕੈਂਪ ਚੱਲਦਾ ਬੱਚਿਆਂ ਦਾ, ਜੂਨ ਦੀਆਂ ਛੁੱਟੀਆਂ ਸੀਗੀਆਂ ਤੇ ਸਮਰ ਕੈਂਪ ਦੇ ਵਿੱਚ ਇੱਕ ਅਸੀਂ ਇਹ ਵੀ ਇੱਕ ਇਵੈਂਟ ਰੱਖਿਆ ਸੀ ਵੀ ਬੱਚਿਆਂ ਨੂੰ ਮੂਵੀ ਦਿਖਾ ਕੇ ਲੈ ਕੇ ਆਉਣੀ ਆ। ਮੂਵੀ ਵੀ ਉਹ ਵਾਲੀ ਹੈ ਜਿਹੜੀ ਸਿਤਾਰੇ ਜ਼ਮੀਨ ਪਰ, ਜਿਹੜੀ ਐਜੂਕੇਟਡ ਮੂਵੀ ਹੈ, ਜਿਹੜੀ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਦੀ ਪ੍ਰਭਾਵਿਤ ਕਰਨ ਵਾਲੀ ਇਹ ਮੂਵੀ ਆ, ਕਿਉਂਕਿ ਆਮੀਰ ਖਾਨ ਦੀ ਮੂਵੀ ਹਮੇਸ਼ਾ ਹੀ ਕੋਈ ਨਾ ਕੋਈ ਮੈਸੇਜ ਦੇਣ ਵਾਲੀ ਹੁੰਦੀ ਹੈ, ਕੋਈ ਸਮਾਜ ਨੂੰ ਸੇਧ ਦੇਣ ਵਾਲੀ ਹੁੰਦੀ ਆ। ਤੇ ਅਸੀਂ ਅੱਜ ਆਪਣੇ ਬੱਚਿਆਂ ਦੇ ਨਾਲ ਸਿਤਾਰੇ ਜ਼ਮੀਨ ਪਰ ਮੂਵੀ ਦੇਖਣ ਆਏ ਆ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਸਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਸਾਡੇ ਇਹਨਾਂ ਸਿਤਾਰਿਆਂ ਵਾਸਤੇ ਜਿਹੜੇ ਸੱਚੀ ਮੁੱਚੀ ਇਹ ਸਿਤਾਰੇ ਜ਼ਮੀਨ ਦੇ ਉੱਪਰ ਉਤਰੇ ਹੋਏ ਨੇ ਤੇ ਇਹ ਅਸਮਾਨ ਦੀਆਂ ਬੁਲੰਦੀਆਂ ਤੇ ਪਹੁੰਚ ਸਕਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਾਂ ਵੀ ਰੂਬੀ, ਚੱਲੀਏ ਫਿਲਮ ਦੇਖਣ ਚੱਲੀਏ? ਚਲੋ। ਹਾਂ ਵੀ ਚੱਲੀਏ ਵੀ ਆਰਤੀ, ਚੱਲੀਏ ਵੀ ਸਾਰੇ ਜਾਣੇ। ਸਿਤਾਰੇ ਜ਼ਮੀਨ ਪਰ, ਸਿਤਾਰੇ ਜ਼ਮੀਨ ਪਰ, ਸਿਤਾਰੇ ਜ਼ਮੀਨ ਪਰ, ਹਿਪ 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 ਹਿਪ, ਬੋਲੇ ਸੋ ਨਿਹਾਲ। ਚਲੋ।
मैं बास्केटबॉल कोच हूं, मिस्टर इंटेलिजेंट। मेरा नाम गुलशन अरोड़ा है। स्पोर्ट्स शू पहन के आना और हेलमेट की कोई जरूरत नहीं है।
अच्छा, वो ऊपर पंखा है ना, वो अगर गिर गया तो मेरे सिर पे। चप्पी।
हम जीत गए, हम जीत गए।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ 7 ਵਜੇ ਦਾ ਸ਼ੋਅ ਸੀ ਤੇ ਹੁਣ ਕਰੀਬ 10, 10:30 ਵੱਜ ਗਏ ਆ। ਮੂਵੀ ਦੇਖ ਕੇ ਆਏ ਸਿਤਾਰੇ ਜ਼ਮੀਨ ਪਰ। ਸਾਡੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਸਭ ਤੋਂ ਵੱਡੀ ਗੱਲ ਆ, ਬਹੁਤ ਕੁਝ ਸਿੱਖਿਆ। ਬੱਚਿਆਂ ਨੇ ਗੱਲਾਂ ਕੀਤੀਆਂ। ਕੀ ਕੀ ਸਿੱਖਿਆ ਆਪਾਂ? ਕੀ ਸਿੱਖਿਆ ਮੂਵੀ ਤੋਂ ਆਪਾਂ ਬਈ ਓਏ? ਪਤਾ ਨਹੀਂ ਕੀ ਸਿੱਖਿਆ।
ਸਾਨੂੰ ਕਿਸੇ ਦੀ ਵੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਣਾ।
Very good. ਹਾਂਜੀ, ਕਿਸੇ ਦੀ ਡਿਸੇਬਿਲਿਟੀ ਨੂੰ ਕੀ ਸਮਝਣਾ ਚਾਹੀਦਾ?
ਉਹਨਾਂ ਨੂੰ ਪਾਗਲ ਨਹੀਂ ਸਮਝਣਾ ਚਾਹੀਦਾ, ਉਹਨਾਂ ਨੂੰ ਵੀ ਆਪਣੇ ਵਾਂਗੂ ਹੀ ਸਮਝਣਾ ਚਾਹੀਦਾ।
ਵੈਰੀ ਗੁੱਡ, Very good.
ਕਿਉਂਕਿ ਉਹ ਵੀ ਨਾਰਮਲ ਹੀ ਨੇ।
ਹੁਣ ਜਿਵੇਂ ਕੁੜੀ ਆ, ਇਹ ਬਿਲਕੁਲ ਨਾਰਮਲ ਨੇ, ਪੰਜ ਲਿਫਾਫੇ ਪਿੱਛੇ ਲੁਕੋਏ ਹੋਏ ਆ, ਉਹਨੇ ਅੰਦਰ ਜਾ ਕੇ ਖਾਊਗੀ।
ਨਹੀਂ, ਖਾਲੀ ਨਹੀਂ।
ਅੱਛਾ, ਪੰਜ ਨੇ, ਖਾਲੀ ਨੇ, ਠੀਕ ਆ, ਬਚ ਗਈ ਬਚ। ਆ ਦੇਖੋ, ਪੰਜ ਲਿਫਾਫੇ ਲੈ ਕੇ ਆਈ ਹੈ ਕੁੜੀ ਖਾਣ ਨੂੰ। ਕਹੀ ਗਏ ਭਾਈ ਨਾ ਲਓ, ਇੰਨੇ ਨਾ ਲਓ, ਹਟੀ ਨਹੀਂ, ਕਹਿੰਦੀ ਨਹੀਂ ਵੀਰ ਜੀ, ਸਾਡੇ ਘਰੇ ਵੀ ਚਾਹੀਦੇ ਆ। ਆਹ ਦੇਖ ਲਓ, ਦੋ ਲਿਫਾਫੇ ਲਏ ਲੜ ਕੇ, ਕਹਿੰਦੀ ਮੈਂ ਘਰੇ ਵੀ ਨਹੀਂ ਜਾਣੇ। ਓਏ ਹੋਏ, ਆਰਤੀ ਨੇ ਤਾਂ ਚਾਰ ਲਿਫਾਫੇ ਲਿਆਂਦੇ।